ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਬੇਹੱਦ ਜ਼ਿਆਦਾ ਮਜ਼ੇਦਾਰ, ਟੇਸਟੀ ਤੇ ਹਰ ਇੱਕ ਨੂੰ ਪਸੰਦ ਆਉਣ ਵਾਲੇ ਬ੍ਰੈਡ ਪਕੌੜਿਆਂ ਦੀ ਰੈਸਪੀ। ਬ੍ਰੈਡ ਪਕੌੜੇ ਬੱਚਿਆਂ ਤੇ ਵੱਡਿਆਂ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਆਪਾਂ ਇਹ ਜੋ ਬ੍ਰੈਡ ਪਕੌੜੇ ਨੇ ਬਹੁਤ ਹੀ ਮਜ਼ੇਦਾਰ ਬਣਾਵਾਂਗੇ, ਆਲੂ ਦੀ ਸਟਫਿੰਗ ਕਰਾਂਗੇ ਤੇ ਨਾਲ ਹੀ ਮੈਂ ਤੁਹਾਨੂੰ ਇਹਨਾਂ ਪਕੌੜਿਆਂ ਨੂੰ ਬਣਾਉਣ ਦੀ ਇੱਕ ਦੋ ਖਾਸ ਟ੍ਰਿਕ ਵੀ ਦੱਸਾਂਗੀ ਤਾਂ ਜੋ ਤੁਸੀਂ ਇਹਨਾਂ ਪਕੌੜਿਆਂ ਨੂੰ ਆਸਾਨੀ ਨਾਲ ਘਰ ਵਿੱਚ ਬਣਾ ਸਕੋ। ਇਹਨਾਂ ਪਕੌੜਿਆਂ ਨੂੰ ਬਣਾਉਣ ਵਾਸਤੇ ਇੱਥੇ ਮੈਂ 4 ਆਲੂ ਲਏ ਨੇ। ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਉਬਾਲ ਕੇ ਤੇ ਛਿੱਲ ਕੇ ਲੈ ਲਿਆ ਏ। ਹੁਣ ਆਪਾਂ ਇਹਨਾਂ ਆਲੂਆਂ ਨੂੰ ਇੱਕ ਵਾਰ ਮੈਸ਼ ਕਰ ਲਵਾਂਗੇ। ਜੇਕਰ ਤੁਹਾਡੇ ਕੋਲ ਇਸ ਤਰੀਕੇ ਦਾ ਮੈਸ਼ਰ ਨਾ ਹੋਵੇ, ਤੁਸੀਂ ਇਹਨਾਂ ਨੂੰ ਕੱਦੂਕਸ ਵੀ ਕਰ ਸਕਦੇ ਜੇ। ਇਹਨਾਂ ਆਲੂਆਂ ਨੂੰ ਆਪਾਂ ਜੇਕਰ ਇਸ ਤਰੀਕੇ ਨਾਲ ਮੈਸ਼ ਕਰ ਲੈਂਦੇ ਆ ਤੇ ਆਲੂ ਦੀ ਇੱਕ ਵੀ ਗੰਢ ਨਹੀਂ ਰਹਿੰਦੀ। ਸਭ ਤੋਂ ਪਹਿਲਾਂ ਆਪਾਂ ਇਹਨਾਂ ਆਲੂਆਂ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਉਹਦੇ ਵਾਸਤੇ ਮੈਂ 2 ਚਮਚ ਜਿੰਨਾ ਸਰ੍ਹੋਂ ਦਾ ਤੇਲ ਲੈ ਲਿਆ ਹੈ। ਇਹਦੇ ਵਿੱਚ ਆਪਾਂ 1 ਚਮਚ ਸਾਬਤ ਜੀਰਾ ਪਾ ਦੇਵਾਂਗੇ। ਜਿਉਂ ਹੀ ਜੀਰਾ ਥੋੜ੍ਹਾ ਜਿਹਾ ਤੜਕ ਜਾਏਗਾ, ਇਹ ਜੋ ਆਲੂ ਆਪਾਂ ਮੈਸ਼ ਕਰਕੇ ਰੱਖੇ ਸੀ ਇਹਨਾਂ ਨੂੰ ਪਾ ਦੇਣਾ ਹੈ। ਆਲੂਆਂ ਨੂੰ ਜ਼ਿਆਦਾ ਦੇਰ ਤੱਕ ਪਕਾਉਣ ਦੀ ਜ਼ਰੂਰਤ ਬਿਲਕੁਲ ਨਹੀਂ ਹੈ। ਗੈਸ ਦੀ ਫਲੇਮ ਆਪਾਂ ਬਿਲਕੁਲ ਘੱਟ ਕਰ ਦੇਣੀ ਹੈ ਤੇ ਇਹਨਾਂ ਆਲੂਆਂ ਨੂੰ ਆਪਾਂ ਸਿਰਫ ਇਹਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਮਿਲ ਜਾਣ ਓਨਾ ਹੀ ਪਕਾਉਣਾ ਹੈ। ਜਿੰਨੀ ਜ਼ਿਆਦਾ ਇਹ ਸਟਫਿੰਗ ਟੇਸਟੀ ਬਣੇਗੀ, ਇੱਕਦਮ ਚਟਪਟੀ ਬਣੇਗੀ, ਪਕੌੜੇ ਵੀ ਓਨੇ ਹੀ ਜ਼ਿਆਦਾ ਟੇਸਟੀ ਲੱਗਣਗੇ। ਮਸਾਲਿਆਂ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਇੱਥੇ ਭੁੰਨਿਆ ਹੋਇਆ ਜੀਰਾ ਜਿਹੜਾ ਹੈ ਉਹ ਅੱਧਾ ਚਮਚ ਪਾਇਆ ਹੈ। ਨਾਲ ਹੀ ਇਹਦੇ ਵਿੱਚ ਮੈਂ ਬਿਲਕੁਲ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾਈ ਆ। ਇੱਥੇ ਮੈਂ ਗਰਮ ਮਸਾਲੇ ਦੀ ਵਰਤੋਂ ਬਿਲਕੁਲ ਅੱਧਾ ਚਮਚ ਜਿੰਨੀ ਕੀਤੀ ਆ। ਥੋੜ੍ਹੀ ਜਿਹੀ ਅਜਵਾਇਣ ਹੱਥਾਂ ਦੇ ਨਾਲ ਇਸ ਤਰੀਕੇ ਨਾਲ ਆਪਾਂ ਮਲ ਕੇ ਫਿਰ ਪਾ ਦੇਣੀ ਆ। ਤੁਸੀਂ ਇਹ ਜੋ ਮਸਾਲੇ ਆਪਣੇ ਸਵਾਦ ਅਨੁਸਾਰ ਵੱਧ ਘੱਟ ਕਰ ਸਕਦੇ ਜੇ। ਇੱਥੇ 1 ਚਮਚ ਪੂਰਾ ਭਰ ਕੇ ਮੈਂ ਅੰਬਚੂਰ ਪਾਊਡਰ ਦਾ ਲਿਆ ਹੈ ਤੇ ਨਾਲ ਹੀ ਇਹਦੇ ਵਿੱਚ ਮੈਂ ਅੱਧਾ ਚਮਚ ਜਿੰਨਾ ਨਮਕ ਵੀ ਪਾ ਦਿੱਤਾ ਹੈ। ਅੱਧਾ ਚਮਚ ਹੀ ਇਹਦੇ ਵਿੱਚ ਹਲਦੀ ਤੇ ਲਾਲ ਮਿਰਚ ਪਾ ਦਿੱਤੀ ਆ। ਹੁਣ ਤੁਸੀਂ ਇਹਦੇ ਵਿੱਚ ਅੰਬਚੂਰ ਪਾਊਡਰ ਜ਼ਰੂਰ ਪਾਇਓ, ਕਿਉਂਕਿ ਉਹਦੇ ਨਾਲ ਇਹ ਜੋ ਸਟਫਿੰਗ ਹੈ ਬਹੁਤ ਹੀ ਜ਼ਿਆਦਾ ਚਟਪਟੀ ਲੱਗਦੀ ਹੈ। ਥੋੜ੍ਹੀ ਜਿਹੀ ਇੱਥੇ ਮੈਂ ਕਸੂਰੀ ਮੇਥੀ ਪਾ ਦਿੱਤੀ ਆ, ਜੇਕਰ ਨਾ ਹੋਵੇ ਤੁਸੀਂ ਹਰਾ ਧਨੀਆ ਪਾ ਸਕਦੇ ਜੇ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਲਾ ਦੇਣਾ ਹੈ। 1-2 ਮਿੰਟ ਤੱਕ ਆਪਾਂ ਬਿਲਕੁਲ ਗੈਸ ਦੀ ਫਲੇਮ ਲੋ ਤੇ ਕਰਕੇ ਇਹਨਾਂ ਨੂੰ ਪਕਾ ਲੈਣਾ ਹੈ। ਇਸ ਤੋਂ ਜ਼ਿਆਦਾ ਇਹਨਾਂ ਨੂੰ ਆਪਾਂ ਨਹੀਂ ਪਕਾਉਣਾ, ਸਿਰਫ ਆਪਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਮਸਾਲੇ ਹੀ ਮਿਲਾਉਣੇ ਨੇ। ਸਟਫਿੰਗ ਬਿਲਕੁਲ ਰੈਡੀ ਆ। ਹੁਣ ਆਪਾਂ ਪਕੌੜਿਆਂ ਲਈ ਵੇਸਣ ਤਿਆਰ ਕਰ ਲੈਂਦੇ ਆ। 1 ਕੱਪ ਇੱਥੇ ਮੈਂ ਵੇਸਣ ਲਿਆ ਹੈ। ਵੇਸਣ ਨੂੰ ਤੁਸੀਂ ਵਰਤਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਛਾਣ ਲਿਓ। ਵੇਸਣ ਦੇ ਵਿੱਚ ਮੈਂ ਅੱਧੇ ਚਮਚ ਜਿੰਨਾ ਸਾਬਤ ਜੀਰਾ ਪਾ ਦਿੱਤਾ ਹੈ। ਹੁਣ ਇੱਥੇ ਆਪਾਂ ਕੁਝ ਮਸਾਲੇ ਪਾਵਾਂਗੇ, ਇਹ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਵੱਧ ਘੱਟ ਕਰਕੇ ਪਾ ਸਕਦੇ ਜੇ। ਇੱਥੇ ਮੈਂ ਅੱਧਾ ਚਮਚ ਜਿੰਨਾ ਇਹਦੇ ਵਿੱਚ ਧਨੀਆ ਪਾਊਡਰ ਪਾਇਆ ਹੈ। ਨਾਲ ਹੀ ਇਹਦੇ ਵਿੱਚ ਮੈਂ ਗਰਮ ਮਸਾਲੇ ਦਾ ਵੀ ਅੱਧਾ ਚਮਚ ਪਾ ਦਿੱਤਾ ਹੈ। ਬਿਲਕੁਲ ਹੀ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਕਾਲੀ ਮਿਰਚ ਵੀ ਪਾਈ ਆ।
ਭੁੱਜੇ ਹੋਏ ਜੀਰੇ ਦਾ ਆਪਾਂ ਅੱਧਾ ਚਮਚ ਇਹਦੇ ਵਿੱਚ ਪਾਵਾਂਗੇ, ਨਾਲ ਹੀ ਥੋੜੀ ਜਿਹੀ ਹਲਦੀ ਵੀ ਪਾ ਦਿਓ। ਹਲਦੀ ਦੇ ਨਾਲ ਪਕੌੜਿਆਂ ਦੇ ਉੱਪਰ ਕਲਰ ਬਹੁਤ ਸੋਹਣਾ ਆਉਂਦਾ ਹੈ। ਇਹਦੇ ਵਿੱਚ ਤੁਸੀਂ ਨਮਕ ਆਪਣੇ ਸਵਾਦ ਅਨੁਸਾਰ ਪਾ ਸਕਦੇ ਜੇ। ਮੈਂ 1 ਚਮਚ ਨਮਕ ਤੇ ਅੱਧਾ ਚਮਚ ਮੈਂ ਇਹਦੇ ਵਿੱਚ ਲਾਲ ਮਿਰਚ ਦੀ ਵਰਤੋਂ ਕੀਤੀ ਆ। ਜੇਕਰ ਤੁਸੀਂ ਲਾਲ ਮਿਰਚ ਦੀ ਵਰਤੋਂ ਘੱਟ ਕਰਨੀ ਚਾਹੁੰਦੇ ਜੇ, ਤੁਸੀਂ ਜਦੋਂ ਆਪਾਂ ਆਲੂਆਂ ਦੀ ਸਟਫਿੰਗ ਬਣਾਈ ਸੀ ਉਹਦੇ ਵਿੱਚ ਹਰੀ ਮਿਰਚ ਵੀ ਪਾ ਸਕਦੇ ਜੇ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਜੇਕਰ ਆਪਾਂ ਇੱਥੇ 1 ਕੱਪ ਵੇਸਣ ਲਿਆ ਹੈ ਤੇ ਇਹਦੇ ਵਿੱਚ 1 ਕੱਪ ਹੀ ਪਾਣੀ ਦਾ ਪਵੇਗਾ। ਪਹਿਲਾਂ ਆਪਾਂ ਇਹਦੇ ਵਿੱਚ 1 ਕੱਪ ਜੋ ਪਾਣੀ ਦਾ ਲਿਆ ਹੈ ਥੋੜਾ ਥੋੜਾ ਕਰਕੇ ਪਾਵਾਂਗੇ। ਜੇਕਰ ਆਪਾਂ ਨੂੰ ਫਿਰ ਵੀ ਇਹ ਜੋ ਆਪਾਂ ਪੈਟਰਨ ਤਿਆਰ ਕਰਦੇ ਪਏ ਜ਼ਿਆਦਾ ਗਾੜਾ ਲੱਗੇਗਾ ਤੇ ਫਿਰ ਇਹਦੇ ਵਿੱਚ ਆਪਾਂ ਹੋਰ ਪਾਣੀ ਮਿਲਾਵਾਂਗੇ। ਥੋੜਾ ਥੋੜਾ ਕਰਕੇ ਪਾਣੀ ਪਾਉਣ ਦੇ ਨਾਲ ਵੇਸਣ ਦੇ ਵਿੱਚ ਕੋਈ ਵੀ ਗੰਢ ਨਹੀਂ ਬਣਦੀ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਨਾਲ ਦੀ ਨਾਲ ਇਹਨੂੰ ਮਿਲਾਈ ਜਾਣਾ ਹੈ ਤੇ ਪਾਣੀ ਪਾਈ ਜਾਣਾ ਹੈ। ਮੈਂ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਵੀ ਦਿਖਾ ਦਾਂਗੀ ਕਿ ਕਿਸ ਤਰੀਕੇ ਦਾ ਆਪਣੇ ਕੋਲ ਇਹ ਘੋਲ ਹੋਣਾ ਚਾਹੀਦਾ ਹੈ ਪਕੌੜਿਆਂ ਵਾਸਤੇ, ਕਿਉਂਕਿ ਜੇਕਰ ਜ਼ਿਆਦਾ ਗਾੜਾ ਹੋ ਜਾਏਗਾ ਤੇ ਉਹ ਸਿਰਫ ਵੇਸਣ ਦਾ ਹੀ ਟੇਸਟ ਮਿਲੇਗਾ, ਜੇ ਜ਼ਿਆਦਾ ਪਤਲਾ ਹੋ ਜਾਏਗਾ ਤੇ ਬ੍ਰੈਡਾਂ ਦੇ ਉੱਪਰ ਇਹ ਬਿਲਕੁਲ ਵੀ ਵੇਸਣ ਨਹੀਂ ਲੱਗੇਗਾ। ਇਸ ਤਰੀਕੇ ਦਾ ਤੁਸੀਂ ਇਹ ਘੋਲ ਤਿਆਰ ਕਰਨਾ ਹੈ। ਜਿੰਨੇ ਵੀ ਮਸਾਲੇ ਆਪਾਂ ਨੂੰ ਚਾਹੀਦੇ ਸੀ ਆਪਾਂ ਵੇਸਣ ਵਿੱਚ ਪਾ ਦਿੱਤੇ ਨੇ। ਵੇਸਣ ਬਿਲਕੁਲ ਰੈਡੀ ਆ। ਹੁਣ ਇੱਥੇ ਆਪਾਂ ਲਾਸਟ ਤੇ ਇਹਦੇ ਵਿੱਚ ਅੱਧੇ ਚਮਚ ਤੋਂ ਥੋੜਾ ਜਿਹਾ ਘੱਟ ਬੇਕਿੰਗ ਪਾਊਡਰ ਪਾ ਦਾਂਗੇ। ਮੰਨ ਕੇ ਚੱਲੋ ਕਿ 2 ਕੁ ਚੁਟਕੀਆਂ ਜਿੰਨਾ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ ਪਾਉਣਾ ਹੈ। ਬੇਕਿੰਗ ਪਾਊਡਰ ਪਾ ਕੇ ਆਪਾਂ ਇਹਨੂੰ ਜ਼ਿਆਦਾ ਦੇਰ ਤੱਕ ਇਸ ਤਰ੍ਹਾਂ ਨਹੀਂ ਹਿਲਾਉਣਾ, ਸਿਰਫ ਇਹਨੂੰ ਆਪਾਂ ਥੋੜਾ ਜਿਹਾ ਮਿਕਸ ਕਰ ਦੇਣਾ ਹੈ। ਬੇਕਿੰਗ ਪਾਊਡਰ ਪਾਉਣ ਦੇ ਨਾਲ ਜੋ ਪਕੌੜੇ ਨੇ ਬਹੁਤ ਹੀ ਜ਼ਿਆਦਾ ਫੁੱਲੇ ਫੁੱਲੇ ਬਣਦੇ ਨੇ ਤੇ ਟੇਸਟੀ ਵੀ ਬਹੁਤ ਜ਼ਿਆਦਾ ਲੱਗਦੇ ਨੇ। ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਸਕਿਪ ਕਰ ਸਕਦੇ ਜੇ, ਪਰ ਜੇਕਰ ਤੁਸੀਂ ਬੇਕਿੰਗ ਪਾਊਡਰ ਪਾਓਗੇ ਤੇ ਜੋ ਪਕੌੜੇ ਆ ਬਹੁਤ ਜ਼ਿਆਦਾ ਦੇਖਣ ਵਿੱਚ ਵਧੀਆ ਲੱਗਦੇ ਨੇ। ਜੇਕਰ ਤੁਸੀਂ ਮੇਰੇ ਚੈਨਲ ਤੇ ਇਹ ਵੀਡੀਓ ਪਹਿਲੀ ਵਾਰ ਦੇਖਦੇ ਪਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਇਹਦੇ ਨਾਲ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੇਗੀ। ਹੁਣ ਇੱਥੇ ਆਪਾਂ ਬ੍ਰੈਡ ਦੇਖ ਲੈਂਦੇ ਆ। ਬ੍ਰੈਡ ਜਿਹੜੇ ਨੇ ਇਹਨਾਂ ਦੇ ਕਿਨਾਰੇ ਆਪਾਂ ਨੂੰ ਹਟਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਆ। ਇਸੇ ਹੀ ਤਰੀਕੇ ਦੇ ਨਾਲ ਆਪਾਂ ਬ੍ਰੈਡ ਉੱਪਰ ਪਹਿਲਾਂ ਇਹ ਹਰੀ ਚਟਨੀ ਲਗਾ ਦਾਂਗੇ। ਜੇਕਰ ਤੁਸੀਂ ਇਹ ਹਰੀ ਚਟਨੀ ਦੀ ਵੀਡੀਓ ਦੇਖਣੀ ਚਾਹੁੰਦੇ ਜੇ, ਮੈਂ ਕੱਲ੍ਹ ਹੀ ਅਪਲੋਡ ਕੀਤੀ ਆ, ਤੁਸੀਂ ਦੇਖ ਸਕਦੇ ਜੇ। ਬਹੁਤ ਹੀ ਜ਼ਿਆਦਾ ਚਟਪਟੀ ਤੇ ਕਰਾਰੀ ਇਹ ਹਰੀ ਚਟਨੀ ਆਪਾਂ ਬਣਾ ਕੇ ਤਿਆਰ ਕੀਤੀ ਸੀ। ਦੋਨਾਂ ਸਾਈਡਾਂ ਤੇ ਆਪਾਂ ਇਹ ਹਰੀ ਚਟਨੀ ਲਗਾਉਣ ਤੋਂ ਬਾਅਦ ਇਹਦੇ ਉੱਪਰ ਆਪਾਂ ਇਮਲੀ ਦੀ ਖੱਟੀ ਮਿੱਠੀ ਚਟਨੀ ਲਗਾ ਦਾਂਗੇ। ਤੁਸੀਂ ਕਈ ਤਰੀਕਿਆਂ ਦੇ ਬਰੈਡ ਪਕੌੜੇ ਖਾਧੇ ਹੋਣਗੇ, ਪਰ ਆਹ ਵਾਲੇ ਬਰੈਡ ਪਕੌੜੇ ਤੁਸੀਂ ਘਰ ਵਿੱਚ ਆਸਾਨੀ ਨਾਲ ਬਣਾ ਸਕਦੇ ਜੇ। ਬਹੁਤ ਹੀ ਘੱਟ ਸਮੇਂ ਵਿੱਚ ਇਹ ਪਕੌੜੇ ਬਣ ਜਾਂਦੇ ਨੇ। ਹੁਣ ਵੇਖੋ, ਦੋਨੋਂ ਹੀ ਚਟਨੀਆਂ ਲਗਾਉਣ ਤੋਂ ਬਾਅਦ ਇਹਦੇ ਉੱਪਰ ਜੋ ਆਪਾਂ ਆਲੂਆਂ ਦੀ ਸਟਫਿੰਗ ਤਿਆਰ ਕਰਕੇ ਰੱਖੀ ਸੀ ਉਹ ਲਾ ਦਾਂਗੇ। ਜ਼ਿਆਦਾ ਮੋਟਾ ਤੁਸੀਂ ਸਟਫਿੰਗ ਨੂੰ ਨਹੀਂ ਲਾਉਣਾ, ਥੋੜੀ ਪਤਲੀ ਪਤਲੀ ਲਗਾਓਗੇ ਤੇ ਇਹ ਬ੍ਰੈਡ ਜੁੜੇ ਰਹਿਣਗੇ। ਤੇ ਖਿਆਲ ਰੱਖਿਓ, ਤੁਹਾਡੇ ਕੋਲ ਆਲੂ ਜ਼ਿਆਦਾ ਡਰਾਈ ਨਹੀਂ ਹੋਣੇ ਚਾਹੀਦੇ। ਜੇਕਰ ਤੁਹਾਨੂੰ ਜ਼ਿਆਦਾ ਆਲੂ ਸੁੱਕੇ ਲੱਗਦੇ ਨੇ, ਤੁਸੀਂ ਜਦੋਂ ਇਹਨਾਂ ਨੂੰ ਫਰਾਈ ਕਰਦੇ ਪਏ ਸੀ ਤੁਸੀਂ ਥੋੜਾ ਜਿਹਾ ਪਾਣੀ ਪਾ ਸਕਦੇ ਜੇ, ਬਿਲਕੁਲ 1-2 ਚਮਚ ਜਿੰਨਾ।
ਹੁਣ ਇਹਨਾਂ ਨੂੰ ਆਪਾਂ ਕੱਟ ਲੈਂਦੇ ਹਾਂ। ਕਿਸੇ ਵੀ ਸ਼ੇਪ ਵਿੱਚ ਤੁਸੀਂ ਕੱਟ ਸਕਦੇ ਜੇ, ਜਾਂ ਤੁਸੀਂ ਇਹਨਾਂ ਨੂੰ ਬਣਾ ਕੇ ਵੀ ਕੱਟ ਸਕਦੇ ਸੀ ਤੇ ਜਾਂ ਤੁਸੀਂ ਇਹਨਾਂ ਨੂੰ ਬਣਾਉਣ ਤੋਂ ਪਹਿਲਾਂ ਕੱਟ ਕੇ ਇਸ ਤਰ੍ਹਾਂ ਤਿਆਰ ਕਰ ਸਕਦੇ ਜੇ। ਇੱਦਾਂ ਹੀ ਮੇਰੇ ਕੋਲ ਜਿੰਨੇ ਬ੍ਰੈਡ ਨੇ ਮੈਂ ਸਾਰੇ ਹੀ ਰੈਡੀ ਕਰ ਲਾਂਗੀ। ਮੈਂ ਇੱਕ ਤੁਹਾਨੂੰ ਹੋਰ ਦਿਖਾ ਦਿੰਨੀ ਆ ਕਿ ਕਿਸ ਤਰੀਕੇ ਨਾਲ ਮੈਂ ਇਹ ਬ੍ਰੈਡ ਪਕੌੜੇ ਤਿਆਰ ਕਰਦੀ ਪਈ ਹਾਂ। ਜੇਕਰ ਤੁਸੀਂ ਇਮਲੀ ਦੀ ਖੱਟੀ ਮਿੱਠੀ ਚਟਨੀ ਦੀ ਰੈਸਪੀ ਦੇਖਣਾ ਚਾਹੁੰਦੇ ਜੇ, ਉਹ ਵੀ ਮੈਂ ਆਪਣੇ ਚੈਨਲ ਉੱਪਰ ਅਪਲੋਡ ਕੀਤੀ ਹੋਈ ਹੈ, ਤੁਸੀਂ ਜਾ ਕੇ ਦੇਖ ਸਕਦੇ ਜੇ। ਦੋਨੋਂ ਹੀ ਚਟਨੀਆਂ ਮੈਂ ਸਭ ਤੋਂ ਸੌਖੇ ਤਰੀਕੇ ਨਾਲ ਬਣਾਉਣੀਆਂ ਦੱਸੀਆਂ ਨੇ ਕਿ ਆਪਾਂ ਘਰ ਵਿੱਚ ਝਟਪਟ ਇਹ ਚਟਨੀਆਂ ਬਣਾ ਸਕਦੇ ਹਾਂ ਜਦੋਂ ਵੀ ਆਪਾਂ ਨੂੰ ਜ਼ਰੂਰਤ ਹੋਵੇ, ਤੇ ਇਹਨਾਂ ਚਟਨੀਆਂ ਨੂੰ ਆਪਾਂ ਫਰਿੱਜ ਵਿੱਚ ਕਾਫੀ ਦਿਨਾਂ ਤੱਕ ਸਟੋਰ ਵੀ ਕਰਕੇ ਰੱਖ ਸਕਦੇ ਹਾਂ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਦੇਖੋ, ਉਸੇ ਹੀ ਤਰੀਕੇ ਨਾਲ ਮੈਂ ਇਹਦੇ ਉੱਪਰ ਵੀ ਆਲੂ ਲਗਾ ਦਿੱਤੇ ਨੇ। ਆਲੂ ਮੈਸ਼ ਕਰਨ ਦੇ ਨਾਲ ਜਾਂ ਕੱਦੂਕਸ ਕਰਨ ਦੇ ਨਾਲ ਜਦੋਂ ਆਪਾਂ ਫਿਰ ਇਹਨਾਂ ਨੂੰ ਇਸ ਤਰ੍ਹਾਂ ਬ੍ਰੈਡ ਉੱਪਰ ਲਗਾਉਂਦੇ ਹਾਂ ਤੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਜੇਕਰ ਆਪਾਂ ਹੱਥਾਂ ਨਾਲ ਤੋੜ ਕੇ ਫਿਰ ਉਹਨਾਂ ਆਲੂਆਂ ਨੂੰ ਬਣਾਉਂਦੇ ਤੇ ਆਲੂਆਂ ਦੇ ਵਿੱਚ ਮੋਟੇ ਟੁਕੜੇ ਰਹਿ ਜਾਂਦੇ ਨੇ ਤੇ ਫਿਰ ਉਹਦੇ ਨਾਲ ਪਕੌੜੇ ਵਧੀਆ ਨਹੀਂ ਬਣਦੇ। ਸਾਰੇ ਹੀ ਮੈਂ ਬ੍ਰੈਡ ਜੋ ਨੇ ਰੈਡੀ ਕਰ ਲਏ ਹੋਏ ਨੇ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਨਾਲ ਦੀ ਨਾਲ ਹੀ ਮੈਂ ਇੱਥੇ ਤੇਲ ਵੀ ਗਰਮ ਰੱਖ ਦਿੱਤਾ ਹੈ। ਵੇਸਣ ਵੀ ਬਿਲਕੁਲ ਰੈਡੀ ਆ। ਹੁਣ ਆਪਾਂ ਇਹਨਾਂ ਪਕੌੜਿਆਂ ਨੂੰ ਵੇਸਣ ਦੇ ਵਿੱਚ ਡਿਪ ਕਰਕੇ ਤੇ ਫਰਾਈ ਕਰ ਲੈਂਦੇ ਆ। ਵੇਸਣ ਦਾ ਇਹ ਘੋਲ ਵੀ ਇੱਕਦਮ ਪਰਫੈਕਟ ਬਣਿਆ ਸੀ, ਬਿਲਕੁਲ ਇਸੇ ਤਰੀਕੇ ਦਾ ਹੋਣਾ ਚਾਹੀਦਾ ਹੈ। ਹੁਣ ਆਪਾਂ ਇਹਨਾਂ ਪਕੌੜਿਆਂ ਨੂੰ ਵਿੱਚ ਪਾਉਣਾ ਸ਼ੁਰੂ ਕਰਾਂਗੇ। ਤੇਲ ਨੂੰ ਆਪਾਂ ਇੱਕਦਮ ਗਰਮ ਕਰ ਲਿਆ ਹੈ। ਫਿਰ ਆਪਾਂ ਗੈਸ ਦੀ ਫਲੇਮ ਥੋੜ੍ਹੀ ਜਿਹੀ ਲੋ ਤੇ ਕਰ ਦੇਣੀ ਆ। ਆਪਾਂ ਇਹਨਾਂ ਪਕੌੜਿਆਂ ਨੂੰ ਜਿਉਂ-ਜਿਉਂ ਪਾਈ ਜਾਵਾਂਗੇ, ਨਾਲ ਦੀ ਨਾਲ ਹੀ ਆਪਾਂ ਇਹਨਾਂ ਦੀ ਸਾਈਡ ਵੀ ਬਦਲਦੇ ਜਾਣਾ ਹੈ, ਕਿਉਂਕਿ ਇਹ ਬਹੁਤ ਜਲਦੀ ਫਰਾਈ ਹੋਣ ਲੱਗ ਜਾਂਦੇ ਨੇ। ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਿਓ। ਇੱਕ ਹੱਥ ਨਾਲ ਤੁਸੀਂ ਇਹਨਾਂ ਦੀ ਨਾਲ ਦੀ ਨਾਲ ਹੀ ਸਾਈਡ ਵੀ ਜ਼ਰੂਰ ਬਦਲਦੇ ਜਾਇਓ ਤੇ ਜਿੰਨੇ ਇੱਕ ਵਾਰ ਕੜਾਹੀ ਵਿੱਚ ਪਕੌੜੇ ਪੈਣਗੇ, ਓਨੇ ਪਕੌੜੇ ਮੈਂ ਕੜਾਹੀ ਦੇ ਵਿੱਚ ਪਾ ਦੇਵਾਂਗੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਜੋ ਵੀਡੀਓ ਹੈ ਬਹੁਤ ਵਧੀਆ ਲੱਗਦੀ ਪਈ ਹੋਵੇਗੀ ਤੇ ਸਭ ਤੋਂ ਇਹ ਸੌਖਾ ਤਰੀਕਾ ਮੈਂ ਤੁਹਾਡੇ ਨਾਲ ਬਰੈੱਡ ਪਕੌੜੇ ਬਣਾਉਣ ਦਾ ਸ਼ੇਅਰ ਕੀਤਾ ਹੈ। ਤੁਸੀਂ ਇਸ ਤਰੀਕੇ ਨਾਲ ਇੱਕ ਵਾਰ ਘਰ ਵਿੱਚ ਬਰੈੱਡ ਪਕੌੜੇ ਜ਼ਰੂਰ ਟਰਾਈ ਕਰਕੇ ਦੇਖਿਓ, ਤੁਹਾਨੂੰ ਬਹੁਤ ਹੀ ਆਸਾਨ ਲੱਗਣਗੇ ਬਣਾਉਣ ਵਿੱਚ। ਹੁਣ ਇੱਥੇ ਜੋ ਇਹ ਪਕੌੜੇ ਨੇ ਇਹਨਾਂ ਨੂੰ ਆਪਾਂ ਸਾਰਾ ਨਹੀਂ ਫਰਾਈ ਕਰਨਾ, ਹਾਫ ਫਰਾਈ ਕਰਾਂਗੇ। ਬਾਅਦ ਵਿੱਚ ਆਪਾਂ ਇਹਨਾਂ ਸਾਰੇ ਪਕੌੜਿਆਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਤੇਲ ਗਰਮ ਕਰਕੇ ਇਕੱਠਿਆਂ ਫਰਾਈ ਕਰਾਂਗੇ। ਇਸੇ ਤਰੀਕੇ ਨਾਲ ਮੇਰੇ ਕੋਲ ਜਿੰਨੇ ਵੀ ਬ੍ਰੈਡ ਬਣੇ ਹੋਏ ਸੀ, ਮੈਂ ਸਾਰਿਆਂ ਦੇ ਹੀ ਪਕੌੜੇ ਬਣਾ ਕੇ ਤਿਆਰ ਕਰ ਲਵਾਂਗੀ। ਜਦੋਂ ਤੁਸੀਂ ਦੂਸਰੀ ਵਾਰ ਦੇ ਪਕੌੜੇ ਪਾਉਣੇ ਹੋਣਗੇ, ਗੈਸ ਨੂੰ ਤੁਸੀਂ ਬਿਲਕੁਲ ਹਾਈ ਤੇ ਕਰਕੇ ਤੇਲ ਨੂੰ ਗਰਮ ਕਰਕੇ ਫੇਰ ਹੀ ਪਾਉਣਾ ਹੈ। ਹੁਣ ਇੱਕ ਵਾਰ ਦੇ ਪਕੌੜੇ ਬਣਾ ਕੇ ਆਪਾਂ ਤਿਆਰ ਕਰ ਲਏ ਹੋਏ ਨੇ ਤੇ ਹੁਣ ਆਪਾਂ ਤੇਲ ਨੂੰ ਗਰਮ ਹੋਣ ਦੇਵਾਂਗੇ ਘੱਟੋ ਘੱਟ 2-3 ਮਿੰਟ। ਜਿਉਂ ਹੀ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਗੈਸ ਦੀ ਫਲੇਮ ਆਪਾਂ ਬਿਲਕੁਲ ਹਾਈ ਤੇ ਹੀ ਰੱਖਣੀ ਆ। ਫਿਰ ਆਪਾਂ ਇਹਨਾਂ ਪਕੌੜਿਆਂ ਨੂੰ ਚੰਗੀ ਤਰ੍ਹਾਂ ਡੀਪ ਫਰਾਈ ਕਰ ਲੈਣਾ ਹੈ। ਇੱਥੇ ਤੁਸੀਂ ਗੈਸ ਦੀ ਫਲੇਮ ਬਿਲਕੁਲ ਵੀ ਲੋ ਤੇ ਨਾ ਕਰਿਓ, ਤੇਲ ਬਿਲਕੁਲ ਠੰਡਾ ਨਾ ਹੋਵੇ। ਜੇਕਰ ਤੇਲ ਥੋੜ੍ਹਾ ਬਹੁਤਾ ਵੀ ਠੰਡਾ ਹੋਇਆ ਤੇ ਪਕੌੜੇ ਬਹੁਤ ਜ਼ਿਆਦਾ ਆਇਲੀ ਬਣਨਗੇ। ਜੇਕਰ ਤੇਲ ਪੂਰਾ ਗਰਮ ਹੋਇਆ, ਫਲੇਮ ਬਿਲਕੁਲ ਹਾਈ ਤੇ ਹੋਈ ਤੇ ਪਕੌੜਿਆਂ ਦਾ ਕਲਰ ਵੀ ਬਹੁਤ ਸੋਹਣਾ ਆਵੇਗਾ ਤੇ ਪਕੌੜਿਆਂ ਵਿੱਚ ਤੇਲ ਵੀ ਨਹੀਂ ਇੰਨਾ ਜਾਏਗਾ।
ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਜਿੰਨੇ ਮੇਰੇ ਕੋਲ ਪਕੌੜੇ ਬਣੇ ਨੇ, ਉਹਨਾਂ ਨੂੰ ਮੈਂ ਦੂਸਰੀ ਵਾਰ ਪੂਰਾ ਡੀਪ ਫਰਾਈ ਕਰਕੇ ਕੜਾਈ ਵਿੱਚੋਂ ਕੱਢ ਲਵਾਂਗੀ। ਇਹਨਾਂ ਪਕੌੜਿਆਂ ਨੂੰ ਬਣਾਉਣ ਵਾਸਤੇ ਸਮਾਂ ਬਹੁਤ ਘੱਟ ਲੱਗਦਾ ਹੈ ਤੇ ਬਣਦੇ ਬਹੁਤ ਜ਼ਿਆਦਾ ਟੇਸਟੀ ਨੇ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਪਕੌੜੇ ਬਣਾ ਕੇ ਜ਼ਰੂਰ ਦੇਖਿਓ। ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਜੇ, ਪਰ ਤਰੀਕਾ ਇਹੀ ਵਰਤ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਕੌੜੇ ਪਸੰਦ ਆਉਣਗੇ। ਮੈਂ ਸਾਰੇ ਹੀ ਪਕੌੜੇ ਬਣਾ ਕੇ ਤਿਆਰ ਕਰ ਲਏ ਨੇ ਤੇ ਮੈਂ ਗ੍ਰੀਨ ਚਟਨੀ ਤੇ ਇਹ ਜੋ ਇਮਲੀ ਦੀ ਖੱਟੀ ਮਿੱਠੀ ਰੈੱਡ ਚਟਨੀ ਆ, ਇਹਦੇ ਨਾਲ ਇਹਨਾਂ ਪਕੌੜਿਆਂ ਨੂੰ ਸਰਵ ਕੀਤਾ ਹੈ। ਇੱਥੇ ਮੈਂ ਤੁਹਾਨੂੰ ਇੱਕ ਵਾਰ ਇੱਕ ਪਕੌੜੇ ਨੂੰ ਤੋੜ ਕੇ ਵੀ ਦਿਖਾ ਦਿੰਨੀ ਆ ਕਿ ਸਟਫਿੰਗ ਕਿੰਨੀ ਵਧੀਆ ਹੈ ਤੇ ਕਿੰਨੇ ਵਧੀਆ ਇਹ ਪਕੌੜੇ ਦੇਖਣ ਵਿੱਚ ਵੀ ਲੱਗਦੇ ਪਏ ਨੇ ਤੇ ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਬੜੇ ਹੀ ਆਸਾਨ ਤਰੀਕੇ ਨਾਲ ਤੁਸੀਂ ਇਹਨਾਂ ਪਕੌੜਿਆਂ ਨੂੰ ਘਰ ਵਿੱਚ ਤਿਆਰ ਕਰ ਸਕਦੇ ਜੇ। ਜੇਕਰ ਤੁਹਾਨੂੰ ਪਕੌੜਿਆਂ ਦੀ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਸੀ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੀ ਬੈਲ ਨੂੰ ਵੀ ਜ਼ਰੂਰ ਪ੍ਰੈਸ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਤੇ ਮਜ਼ੇਦਾਰ ਵੀਡੀਓ ਦੇ ਨਾਲ।